Fentanyl ਇੱਕ ਅਜਿਹੀ ਡਰੱਗਸ ਜਿਹੜੀ ਕਿ ਬਹੁਤ ਜ਼ਿਆਦਾ ਘਾਤਕ ਤੇ ਬਹੁਤ ਜ਼ਿਆਦਾ ਖਤਰਨਾਕ ਹੈ। ਦੋ ਭਾਰਤੀ ਫਾਰਮਾਸਿਊਟੀਕਲ ਕੰਪਨੀਆਂ ਹੈ, ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੇ, ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ ਕਿ ਉਹਨਾਂ ਨੇ ਫੈਂਟਨਲ ਬਣਾਉਣ ਵਾਲਾ ਜਿਹੜਾ ਕੈਮੀਕਲ ਹੈ, ਉਹ ਵੱਖਰੇ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਭੇਜ ਰਹੀਆਂ ਨੇ। ਇਹਨਾਂ ਦੋਨਾਂ ਦੇ ਉੱਪਰ ਜਿਹੜੇ ਹੈ ਦੋਸ਼ ਲੱਗ ਚੁੱਕੇ ਨੇ। ਇਹ ਡੈਡਲੀ ਡਰੱਗਸ ਜਿਹੜੇ ਨੇ ਇੰਡੀਆ ਤੋਂ ਅਮਰੀਕਾ ਤੇ ਇੰਡੀਆ ਤੋਂ ਮੈਕਸੀਕੋ ਸਪਲਾਈ ਕਰ ਰਹੀਆਂ ਨੇ। ਨਿਊਯਾਰਕ ਦੇ ਵਿੱਚ ਫੈਡਰਲ ਪ੍ਰੋਸੀਕਿਊਟਰਸ ਨੇ ਜਿਹੜੇ, ਉਹਨਾਂ ਨੇ ਦੱਸਿਆ ਰੈਕਸੋਟਰ ਕੈਮੀਕਲਸ ਤੇ ਐਥੋਸ ਕੈਮੀਕਲਸ, ਇਹ ਦੋ ਕੰਪਨੀਆਂ ਨੇ ਜਿਨ੍ਹਾਂ ਦਾ ਜਿਨ੍ਹਾਂ ਦੇ ਉੱਪਰ ਇਹ ਚਾਰਜ ਲੱਗੇ ਨੇ। ਔਰ ਇਹਨਾਂ ਦੇ ਕਹਿੰਦੇ ਜਿਹੜੇ ਫਾਊਂਡਰ ਨੇ ਭਵੇਸ਼ ਲਾਥੀਆ, ਛੱਤੀ ਸਾਲਾ ਭਵੇਸ਼ ਲਾਥੀਆ, ਇਹਨੂੰ ਭਵੇਸ਼ ਭਾਈ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਔਰ ਭਵੇਸ਼ ਭਾਈ ਹੈ ਜਿਹੜਾ, ਇਹਨਾਂ ਦਾ ਨਾਮ ਬੜਾ ਮਸ਼ਹੂਰ ਹੈ, ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਨੂੰ ਨਿਊਯਾਰਕ ਦੇ ਵਿੱਚ। ਬਰੁਕਲਿਨ ਫੈਡਰਲ ਕੋਰਟ ਦੇ ਵਿੱਚ ਹੁਣ ਇਹ ਕੇਸ ਜਿਹੜਾ ਹੈਗਾ, ਇਹਨਾਂ ਦੀ ਪੇਸ਼ੀ ਹੋਏਗੀ। ਇਹ ਦੋਨੋਂ ਕੰਪਨੀਆਂ ਜਿਹੜੀਆਂ ਨੇ ਸੂਰਤ ਦੇ ਵਿੱਚ, ਗੁਜਰਾਤ ਦੇ ਵਿੱਚ ਨੇ। ਔਰ ਇਹ ਕਰਦੀਆਂ ਕੀ ਸੀ? ਇਹ ਗਲਤ ਲੇਬਲ ਲਗਾ ਕੇ ਇਹ ਦਵਾਈਆਂ ਜਿਹੜੀਆਂ ਬਣਾ ਕੇ ਉਹਨਾਂ ਦੀਆਂ, ਮੰਨ ਲਓ ਕਿ ਇੱਕ ਕੈਪਸੂਲ ਹੈ, ਕੈਪਸੂਲ ਦੇ ਉੱਪਰਲਾ ਸ਼ੈਲ ਇਹਨਾਂ ਨੇ ਲੈ ਲਿਆ, ਉਹਦੇ ਵਿੱਚ ਫੈਂਟਨਲ ਬਣਾਉਣ ਵਾਲੇ ਸਾਰੇ ਕੈਮੀਕਲ ਭਰਤੇ, ਲੇਕਿਨ ਉਹਦੇ ਉੱਪਰ ਲਿਖਿਆ ਕਿ ਵਿਟਾਮਿਨ ਸੀ। ਉਸ ਤੋਂ ਬਾਅਦ ਕਸਟਮ ਫਾਰਮ ਇਹਨਾਂ ਨੇ ਗਲਤ ਭਰਨੇ ਤੇ ਬਈ ਅਸੀਂ ਵਿਟਾਮਿਨ ਸੀ ਦੇ ਜਿਹੜੇ ਕੈਪਸੂਲ ਹੈ ਇਹ ਭੇਜ ਰਹੇ ਹਾਂ, ਜਾਂ ਫਿਰ ਐਂਟਾਸਿਡ ਦੇ ਕੈਪਸੂਲ ਹੈ ਜਿਹੜੇ ਇਹ ਅਹ, ਜਾ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਸਾਰੇ ਇਹ ਕੈਪਸੂਲ ਭੇਜਣੇ ਸ਼ੁਰੂ ਕਰਤੇ। ਲੇਕਿਨ ਹੁਣ ਇਹ ਦੋਨੋਂ ਕੰਪਨੀਆਂ ਦੇ ਵਿੱਚੋਂ ਅਹ, ਜਿਹੜਾ ਇੱਕ ਐਗਜ਼ੈਕਟਿਵ ਹੈ ਉਹ ਹਲੇ ਗ੍ਰਿਫਤਾਰ ਹੋਇਆ, ਜਿਹੜਾ ਕਿ ਇੱਕ ਟਾਈਮ ਤੇ ਦੋਨੋਂ ਕੰਪਨੀਆਂ ਦੇ ਵਿੱਚ ਕੰਮ ਕਰਦਾ ਸੀ। ਲੇਕਿਨ ਦੇਖਦੇ ਹਾਂ ਅੱਗੇ ਗੱਲ ਕਿੱਥੇ ਤੱਕ ਪਹੁੰਚਦੀ ਹੈ।